ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਕੈਬਨਿਟ ਮੀਟਿੰਗ ਕੀਤੀ ਸੀ, ਜਿੱਥੇ ਕਿਸਾਨਾਂ ਵੱਲੋਂ ਰੱਜ ਕੇ ਵਿਰੋਧ ਕੀਤਾ ਗਿਆ ਸੀ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਨੂੰ ਨਹੀਂ ਅਪਣਾਵਾਂਗੇ, ਆਪਣੀਆਂ ਜ਼ਮੀਨਾਂ ਨਹੀਂ ਐਕਵਾਇਰ ਹੋਣ ਦੇਵਾਂਗੇ। ਲੇਕਿਨ ਥੋੜੇ ਦਿਨ ਪਹਿਲਾਂ ਹੀ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਨਿਕਲ ਕੇ ਆਇਆ ਕਿ ਜੇਕਰ ਲੈਂਡ ਪੂਲਿੰਗ ਪਾਲਿਸੀ ਬਾਰੇ ਤੁਸੀਂ ਨਹੀਂ ਮਨਜ਼ੂਰ ਹੋ ਤਾਂ ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਂਦੇ ਹਾਂ, ਜਿੱਥੇ ਕੋਰਟ ਦੇ ਵਿੱਚ ਵੀ ਜੋ ਹੈ ਪਟੀਸ਼ਨ ਪਾਈ ਗਈ ਕਿਸਾਨਾਂ ਵੱਲੋਂ, ਜਿੱਥੇ ਉੱਥੇ ਕਿਹਾ ਗਿਆ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੱਥੇ ਵੱਡੀ ਤਰਥੱਲੀ ਮੱਚੀ ਹੋਈ ਹੈ ਤੇ ਕਾਫੀ ਤਿੱਖੇ ਸਵਾਲ ਜਿਹੜੇ ਹੈ ਪੰਜਾਬ ਹਰਿਆਣਾ ਅਦਾਲਤ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀਤੇ ਗਏ। ਜੇਕਰ ਉਹਦੇ ਚੱਲਦਿਆਂ ਹੀ ਚਾਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਹੀ ਇਹ ਕਹਿੰਦੇ ਸੀ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਗਈ ਹੈ, ਲੇਕਿਨ ਕਿਸਾਨਾਂ ਨੇ ਵਾਰ-ਵਾਰ ਇਹ ਗੱਲ ਦੁਹਰਾਈ ਕਿ ਸਾਨੂੰ ਮੂੰਹ ਦੀ ਜ਼ਬਾਨ ਨਹੀਂ ਚਾਹੀਦੀ, ਸਾਨੂੰ ਨੋਟੀਫਾਈ ਕਰੋ, ਸਾਨੂੰ ਨੋਟੀਫਿਕੇਸ਼ਨ ਕੱਢੋ, ਜਿੱਥੋਂ ਸਾਨੂੰ ਯਕੀਨ ਹੋ ਜਾਵੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੱਚ ਦੇ ਵਿੱਚ ਵੀ ਹੀ ਜਿਹੜੀ ਹੈ ਵਾਪਸ ਲੈ ਲਈ ਹੈ ਲੈਂਡ ਪੂਲਿੰਗ ਪਾਲਿਸੀ, ਕਿਉਂਕਿ ਪਹਿਲਾਂ ਵੀ 2020 ਦੇ ਵਿੱਚ ਜਿਹੜੇ ਨਰਿੰਦਰ ਮੋਦੀ ਨੇ ਉਹਨਾਂ ਨੇ ਵੀ ਇਹੀ ਕੰਮ ਕੀਤਾ ਸੀ, ਜਿਹੜਾ ਮੂੰਹ ਦੇ ਨਾਲ ਸਾਨੂੰ ਵਾਅਦੇ ਕਰ ਦਿੱਤੇ ਸੀ, ਲੇਕਿਨ ਫਿਰ ਉਹਨਾਂ ਹੀ ਐਮਐਸਪੀਆਂ ਨੂੰ ਲਾਉਂਦੇ ਸਾਡੇ ਉੱਤੇ ਨਜ਼ਰ ਆਏ। ਲੇਕਿਨ ਅਜਿਹਾ ਨਹੀਂ ਹੋਣ ਦੇਵਾਂਗੇ, ਇਸ ਵਾਰ ਅਸੀਂ ਪੱਕੇ ਹੱਥ ਪਾਉਣੇ ਨੇ। ਕਿਸਾਨਾਂ ਵੱਲੋਂ ਧਰਨੇ ਵੀ ਲਾਏ ਗਏ, ਕਿਸਾਨਾਂ ਵੱਲੋਂ ਪ੍ਰਦਰਸ਼ਨ ਵੀ ਕੀਤੇ ਗਏ, ਲੇਕਿਨ ਦੂਸਰੇ ਪਾਸੇ ਜਿੱਥੇ ਕਿਸਾਨਾਂ ਵੱਲੋਂ ਕਿਹਾ ਗਿਆ ਚਾਹੇ ਤੁਸੀਂ ਰਾਜ ਸਭਾ ਦੇ ਵਿੱਚ ਇਜਲਾਸ ਕਰੋ, ਚਾਹੇ ਤੁਸੀਂ ਇੱਕ ਕੈਬਨਿਟ ਮੀਟਿੰਗ ਕਰੋ, ਲੇਕਿਨ ਅੱਜ ਜਿੱਥੇ ਚੱਲਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਗ੍ਰਹਿ ਵਿਖੇ ਚੰਡੀਗੜ੍ਹ ਇੱਕ ਵੱਡੀ ਮੀਟਿੰਗ ਕੀਤੀ ਤੇ ਉੱਥੇ ਹੀ ਲੈਂਡ ਪੂਲਿੰਗ ਪਾਲਿਸੀ ਬਾਰੇ ਵੱਡਾ ਫੈਸਲਾ ਕੀਤਾ ਗਿਆ। ਪੰਜਾਬ ਕੈਬਨਿਟ ਦੀ ਮੀਟਿੰਗ 'ਚ ਲੈਂਡ ਪੂਲਿੰਗ ਪਾਲਿਸੀ ਨੂੰ ਡੀ ਨੋਟੀਫਾਈ ਕੀਤਾ ਗਿਆ। ਸਰਕਾਰ ਨੇ ਕਿਹਾ ਕਿ ਕਿਸਾਨਾਂ ਦੀ ਮੰਗ ਤੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਡੀ ਨੋਟੀਫਾਈ ਕਰ ਦਿੱਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਜੇਕਰ ਕਿਸਾਨਾਂ ਨੂੰ ਇਹ ਨੀਤੀ ਪਸੰਦ ਨਹੀਂ ਤੇ ਸਾਡੇ ਵੱਲੋਂ ਇਹ ਨੀਤੀ ਨਹੀਂ ਥੋਪੀ ਜਾਏਗੀ ਪੰਜਾਬ ਦੇ ਕਿਸਾਨਾਂ ਦੇ ਉੱਪਰ। ਇਹ ਦਿੱਲੀ ਤੋਂ ਆਈ ਹੋਈ ਨੀਤੀ ਸੀਗੀ, ਇਹ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੀ ਨੀਤੀ ਸੀ। ਜੇਕਰ ਤੁਹਾਨੂੰ ਪਸੰਦ ਨਹੀਂ ਹੈ ਤੇ ਮੈਂ ਕਿਸਾਨ ਭਰਾਵਾਂ ਦੇ ਨਾਲ ਖੜਾ ਹਾਂ ਤੇ ਇਹ ਨੀਤੀ ਨੂੰ ਵਾਪਸ ਲੈਣ ਲਈ ਜਿਹੜਾ ਅੱਜ ਉਹਨਾਂ ਨੇ ਡੀ ਨੋਟੀਫਾਈ ਕਰ ਦਿੱਤਾ ਹੈ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਹੁਣ ਕਿਸਾਨਾਂ ਦੇ ਅੰਦਰ ਚਲੋ ਥੋੜੀ ਰਾਹਤ ਜ਼ਰੂਰ ਮਿਲੀ ਹੈ, ਲੇਕਿਨ ਕਿਸਾਨ ਹਜੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਜਿਹੜੇ ਨੇ ਇੰਨੇ ਜ਼ਿਆਦਾ ਸੈਟੀਸਫਾਈਡ ਨਹੀਂ ਹੋ ਰਹੇ, ਚਾਹੇ ਨੀਤੀ ਨੂੰ ਵਾਪਸ ਲੈ ਲਿਆ ਗਿਆ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹੋ ਜਿਹੀਆਂ ਨੀਤੀਆਂ ਆਉਂਦੀਆਂ ਹੀ ਕਿਉਂ ਨੇ ਦਿੱਲੀ ਵਿੱਚੋਂ, ਜਿਹੜੀਆਂ ਨੀਤੀਆਂ ਨੂੰ ਪੰਜਾਬ ਦੇ ਉੱਤੇ ਅਸੀਂ ਲਾਗੂ ਨਹੀਂ ਕਰਨਾ ਚਾਹੁੰਦੇ, ਸਾਡੇ ਵੱਲੋਂ ਮਨਜ਼ੂਰੀ ਨਹੀਂ ਭਰੀ ਜਾ ਰਹੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਅੱਜ ਵੱਡਾ ਫੈਸਲਾ ਲੈ ਲਿਆ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿ ਹੁਣ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇੱਥੇ ਹੀ ਠੱਪ ਹੋ ਗਈ ਹੈ। ਧੰਨਵਾਦ।